ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਗੁਰਤੇਜ ਹੈ ਜੀ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਰਾਮਪੁਰਾ ਫੂਲ ਬਾਈ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਇਧਰਲੇ ਪਾਸੇ ਦਿਆਲਪੁਰਾ ਮਿਰਜ਼ਾ ਜੀ, ਭਾਈ ਰੂਪਾ ਤੇ ਦਿਆਲਪੁਰਾ ਭਾਈ ਕਾ ਜੀ।
ਮੋਬਾਈਲ ਨੰਬਰ ਬੋਲ ਦਿਓ।
9463606903।
ਠੀਕ ਆ ਬਾਈ। ਕਿੰਨੇ ਟਾਈਮ ਦੀ ਗੱਭਣ ਆ ਬਾਈ ਵੱਛੀ?
ਇਹ ਵੱਛੀ 4 ਮਹੀਨੇ ਦੀ ਗੱਭਣ ਆ ਬਾਈ।
ਚੈੱਕ ਪਾਸ?
ਹਾਂਜੀ, ਚੈੱਕ ਪਾਸ ਹੈ ਜੀ।
ਆਪਣੀ ਕਰਾਈ ਵੇ, ਜਿਹੜਾ ਭਰਾ ਖਰੀਦੂ ਕਰਾ ਲੇ।
ਹਾਂਜੀ ਹਾਂਜੀ, ਕਰਵਾ ਕੇ ਲੈ ਕੇ ਜਾਏ।
ਠੀਕ ਆ ਬਾਈ। ਦੰਦਾਂ ਚੋਂ ਕਿਵੇਂ ਆ?
ਦੰਦਾਂ ਚੋਂ ਖੀਰੀ ਆ ਬਾਈ।
ਜਮਾ ਖੀਰੀ?
ਹਾਂਜੀ, ਕਨਫਰਮ ਜਮਾ ਆਪਦੀ ਚੈੱਕ ਕਰਕੇ ਲੈ ਕੇ ਆਂਦੀ ਆਪਾਂ।
ਖੀਰੀ ਵੱਛੀ, ਗੱਬਣ, ਚੈੱਕ ਪਾਸ, ਫੁੱਲ ਬਰੀਡ। ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ?
ਇਹਦੇ ਥੱਲੇ ਤਾਂ ਬਾਈ ਆਪਾਂ ਅੱਗੇ ਵੀਡੀਓ ਦੇ ਵਿੱਚ ਗੱਪ ਜੇ ਨਹੀਂ ਮਾਰੇ ਤੇ 24-25 ਕਿਲੋ ਦੁੱਧ ਤੇ ਵੈੜ ਇਹਨਾਂ ਦੀ ਚੱਲੀ ਜਾਂਦੀ ਆ ਜਿਹੜੀ ਇਸ ਟਾਈਮ ਇਹਦੀ ਮਾਂ ਗਈ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਕਿਹੜੇ ਸੀਮਨ ਦੀ ਆ, ਪਤਾ ਕੁਛ?
ਨਹੀਂ ਬਾਈ।
ਠੀਕ ਆ। ਝੋਲੀ ਕਿਵੇਂ ਆ?
ਝੋਲੀ ਬਹੁਤ ਵਧੀਆ, ਇੱਕ ਨੰਬਰ ਆ, ਚਾਰ ਹੀ ਥਣ ਆ।
ਮਾੜਾ ਮੂਹਰੇ ਹੋ ਜਾ, ਝੋਲੀ ਦਿਖਾ ਦੇਣ ਦੇ। ਝੋਲੀ ਇੱਕ ਨੰਬਰ ਆ, ਚਾਰ ਥਣ ਤੇ ਅਡਰ ਬਣਾਉਣਾ ਸਟਾਰਟ ਕਰ ਵੀ ਲਿਆ।
ਹਾਂਜੀ ਬਾਈ।
ਵਾਲੀ ਨੇ। ਲੈ ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਪਿਆ ਬਾਈ। ਕੱਦ ਚੰਗਾ, ਪਲੀ ਵੀ ਚੰਗੀ ਆ, ਬਰੀਡ ਫੁੱਲ ਆ ਬਾਈ, ਗੱਬਣ ਓਕੇ, ਦੰਦਾਂ ਚੋਂ ਖੀਰੀ ਹੈ ਨਾ ਬਾਈ?
ਹਾਂਜੀ ਬਾਈ।
ਤੋਰ ਦੇ ਬਾਈ ਮਾੜੀ। ਫੇਸ ਬੜਾ ਪਿਆਰਾ, ਬਿਊਟੀਫੁੱਲ ਆ ਬਾਈ, ਕਿਆ ਬਾਤ ਆ। ਫੇਸ ਫੂਸ ਬੜਾ ਪਿਆਰਾ ਹੈ।
ਹਾਂ, ਬੜਾ ਵਧੀਆ ਫੇਸ ਆ।
ਜਾਨ ਵਾਲੀ ਆ, ਕੋਈ ਲਿੱਸੀ ਲਾਮੀ ਨਾ ਸਮਝਿਓ ਹਨਾ ਬਾਈ।
ਹਾਂਜੀ ਹਾਂਜੀ ਬਾਈ।
ਵੱਡੇ ਕੱਦ ਚ ਆ ਗਈ, ਜਾਨ ਫੁੱਲ, ਬਰੀਡ ਫੁੱਲ, ਕੁਆਲਿਟੀ ਚੈੱਕ ਕਰੋ ਵੱਛੀ ਦੀ, ਕਿਆ ਬਾਤਾਂ ਨੇ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਇਹਦਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ ਬਾਈ।
ਠੀਕ ਆ ਬਾਈ। ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਮੁੱਲ ਕਰਾਂਗੇ ਫੋਨ ਤੇ ਬਾਈ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ। ਅੱਗੇ ਵੀ ਬਾਈ ਦੀਆਂ ਇੱਕ ਦੋ ਵੀਡੀਓ ਪਾਈਆਂ ਨੇ, ਨਾਲ ਦੀ ਨਾਲ ਪਸ਼ੂ ਬਾਈ ਦਾ ਸੇਲ ਹੋ ਜਾਂਦਾ।
ਹਾਂਜੀ, ਜਾਇਜ਼ ਹੈ ਬਾਈ। ਹਾਂ, ਪਹਿਲੇ ਦੂਜੇ ਫੋਨ ਤੇ ਬਸ ਸੇਲ ਹੋ ਜਾਂਦੇ ਆ ਬਾਈ।
ਚੱਕਰ ਪਤਾ ਕੀ ਆ, ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ।
ਹਾਂਜੀ।
ਖਿੱਚ ਕੇ ਮੁੱਲ ਹੁੰਦੇ ਆ, ਜੈਨੂਅਨ ਮੁੱਲ ਹੁੰਦੇ ਆ ਬਾਈ। ਕੱਦ ਬਰੀਡ ਫੁੱਲ, ਪਲੀ ਵੀ ਫੁੱਲ, ਕਿਸੇ ਪਾਸੋਂ ਯਾਰ ਵੈੜ ਹੱਥ ਧਰਾ ਨਹੀਂ ਕਿ ਨਹੀਂ ਬਾਈ?
ਹਾਂਜੀ ਬਾਈ।
ਲੈ ਫੇਸ ਫੂਸ ਪੂਰਾ ਪਿਆਰਾ ਕਰਮ ਵਾਲੀ ਦਾ, ਲੰਮੀ ਲੁੰਮੀ ਉੱਤੋਂ ਪੱਧਰ, ਢੂਈ ਨਹੀਂ ਚੱਕਦੀ ਕਿ ਨਹੀਂ ਬਾਈ?
ਹਾਂ, ਕੱਦ ਕੁੱਦ ਦੀ ਨਹੀਂ ਕੋਈ ਛੋਟੀ ਮੰਨ ਗਿਆ ਵੇ।
ਹਾਂ, ਸ਼ਾਈਨਿੰਗ ਸ਼ੂਨਿੰਗ ਫੁੱਲ ਆ ਕਰਮ ਵਾਲੀ ਦੇ।
ਹਾਂ, ਪੂਰੀ ਆ ਬਾਈ।
ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੱਛੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।